ਹੋਰ ਕਿਹੜਾ ਪ੍ਰੋਡਕਟ ਯੂਜ਼ ਕੀਤਾ ਪਹਿਲਾਂ?
ਇਸ ਤੋਂ ਪਹਿਲਾਂ UTL Gamma Plus ਕੀਤਾ ਸੀ।
ਅੱਛਾ ਜੀ।
ਇੱਕ ਲਿਵਗਾਰਡ UPS।
Livguard.
ਹਾਂਜੀ।
ਕਿ ਉਹਨਾਂ ਦੀ ਪਰਫਾਰਮੈਂਸ ਇਹਦੇ ਬਰਾਬਰ ਸੀ ਜੋ ਆਪਾਂ ਚੈੱਕ ਕਰਵਾਈ ਹੈ?
ਨਹੀਂ, ਬਿਲਕੁਲ ਨਹੀਂ ਜੀ, ਉਹ ਇੰਨਾ ਲੋਡ ਨਹੀਂ ਚੱਕ ਪਾਉਂਦੇ ਸੀ।
ਨਹੀਂ। ਅੱਛਾ ਜੀ।
ਦਿੱਕਤ ਆਉਂਦੀ ਸੀ।
ਦਿੱਕਤ ਆਉਂਦੀ ਸੀ।
ਹਾਂਜੀ।
ਲੋਡ ਕਪੈਸਿਟੀ ਘੱਟ ਸੀ ਉਹਨਾਂ ਦੀ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਜਸਵਿੰਦਰ ਸਿੰਘ BS electronics ਤੋਂ, ਅਤੇ ਅੱਜ ਸਾਡੇ ਕੋਲੇ ਅੰਕੁਸ਼ ਜੀ ਆਏ ਸੀ, ਅੰਕੁਸ਼ ਗੁਪਤਾ ਜੀ। ਇਹਨਾਂ ਨੇ ਆਪਣੇ ਤੋਂ EAPRO company ਦਾ 1500 ਮਾਡਲ 12 ਵੋਲਟ ਦੇ ਵਿੱਚ MPPT single battery ਵਾਲਾ solar inverter ਲਿਆ। ਇਹਨਾਂ ਨੇ ਕਾਫੀ ਰਿਸਰਚ ਤੋਂ ਬਾਅਦ ਇਸ ਪ੍ਰੋਡਕਟ ਨੂੰ ਹਾਮੀ ਭਰੀ ਹੈਗੀ ਹੈ। ਆਪਣੀਆਂ ਵੀਡੀਓ ਵੀ ਦੇਖਦੇ ਰਹਿੰਦੇ ਅਤੇ ਆਪਣੇ ਸਰਦਾਰ ਸੇਵਕ ਸਿੰਘ ਜੀ, ਉਹਨਾਂ ਦੀਆਂ ਵੀਡੀਓ ਵੀ ਕਾਫੀ ਦੇਖਦੇ ਰਹਿੰਦੇ, ਤਾਂ ਉੱਥੋਂ ਇਹਨਾਂ ਨੇ ਇਕੱਠੀ ਕੀਤੀ ਉੱਥੋਂ ਇਨਫੋਰਮੇਸ਼ਨ ਅਤੇ ਇਹ ਕਹਿੰਦੇ ਵੀ ਹੁਣ ਆਪਾਂ ਲਗਾਉਣਾ ਤਾਂ ਹੁਣ ਇਹੀ ਲਗਾਉਣਾ। ਅਦਰਵਾਈਜ਼ ਇਹਨਾਂ ਕੋਲ ਪਹਿਲਾਂ ਵੀ ਦੋ ਤਿੰਨ ਕੰਪਨੀਆਂ ਦੇ solar inverter ਲੱਗੇ ਹੋਏ ਸੀਗੇ, ਜਿਹਨਾਂ ਤੋਂ ਇਹ ਤੰਗ ਹੋ ਚੁੱਕੇ ਸੀ। ਕਹਿੰਦੇ ਵੀ ਐਤਕੀ ਲਵਾਉਣਾ ਤਾਂ ਆਪਾਂ EAPRO company ਦਾ ਹੀ ਲਵਾਉਣਾ। ਹਾਂਜੀ ਭਾਜੀ, ਦੱਸੋ ਆਪਣੇ ਬਾਰੇ ਕੁਛ।
ਹਾਂਜੀ ਭਾਜੀ, ਮੇਰਾ ਨਾਮ ਅੰਕੁਸ਼ ਹੈ। ਮੈਂ ਕਿਰਪਾਲ ਨਗਰ 'ਚ ਰਹਿੰਦਾ ਜੀ।
ਅੱਛਾ ਜੀ। ਅੱਛਾ ਜੀ।
ਮੈਂ ਤੁਹਾਡੀ ਵੀਡੀਓ ਇੰਸਪਾਇਰ ਹੋ ਕੇ EAPRO company ਨੂੰ ਮੈਂ ਟਰਸਟ ਕਰਕੇ ਤਾਂ ਮਤਲਬ ਲਿੱਤਾ ਜੀ ਟਰੋਨ ਕੰਪਨੀ ਦਾ ਜੀ।
ਹਾਂਜੀ।
ਹਾਂਜੀ, ਬਾਕੀ ਅਸੀਂ ਇਹਨੂੰ ਯੂਜ਼ ਕਰਕੇ ਦੇਖਾਂਗੇ, ਅਗਰ ਪਰਫੋਰਮੈਂਸ ਅੱਛੀ ਲੱਗੀ ਤਾਂ ਆਪਣੇ ਵੱਲੋਂ ਦੀ ਬੈਸਟ ਹੈ ਜੀ ਇਹ।
ਠੀਕ। ਹੁਣ ਆਪਾਂ ਤੁਹਾਨੂੰ ਇਹਨੂੰ ਚੈੱਕ ਕਰਵਾਇਆ ਪੀਸ ਨੂੰ, ਅਤੇ ਜਿੱਦਾਂ ਇਹਦੀ 1500 ਇਹਦਾ ਮਾਡਲ ਨੰਬਰ ਹੈਗਾ ਅਤੇ 1050 VA ਦੀ ਕਪੈਸਿਟੀ ਸੀਗੀ, ਅਤੇ ਅਕਸਰ ਕਿਹਾ ਜਾਂਦਾ ਵੀ ਜਿੰਨੀ ਇਹਦੀ VA ਦੀ ਕਪੈਸਿਟੀ ਹੁੰਦੀ ਆ, ਜੇ ਆਪਾਂ ਇਹਨੂੰ ਕੈਲਕੂਲੇਟ ਕਰੀਏ ਵਾਟ ਦੇ ਅਕੋਰਡਿੰਗ, ਵੀ ਇਹ ਪੂਰਾ ਲੋਡ ਨਹੀਂ ਚੱਕਦਾ।
ਹਾਂਜੀ। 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 ਹਾਂਜੀ।
ਅਤੇ ਆਪਾਂ ਤੁਹਾਨੂੰ ਇੱਥੇ ਖੋਲ੍ਹ ਕੇ ਪੀਸ ਚੈੱਕ ਕਰਾ ਕੇ ਲੋਡ ਪਾ ਕੇ ਦਿਖਾਇਆ, ਅਤੇ ਇਹਦੇ ਆਪਾਂ ਕਿੰਨਾ ਲੋਡ ਟੈਸਟ ਕੀਤਾ ਇੱਥੇ ਆਪਾਂ?
ਹਾਂਜੀ, ਬਿਲਕੁਲ। ਹਾਂਜੀ, ਇਹਦੇ 'ਚ ਆਪਾਂ 106% ਤਕਰੀਬਨ 1000 ਵਾਟ ਦੇ ਲਗਭਗ ਇਹਨੂੰ ਮਤਲਬ ਲੋਡ ਪਾਇਆ, ਪਰ ਪਰਫੋਰਮੈਂਸ ਬਹੁਤ ਅੱਛੀ ਆਉਂਦੀ
ਮਤਲਬ 1000 ਵਾਟ ਅਸੀਂ ਬੱਲਬਾਂ ਦਾ ਲੋਡ, 200-200 ਵਾਟ ਦੇ ਬੱਲਬਾਂ ਦਾ ਅਸੀਂ ਲੋਡ ਪਾਇਆ ਅਤੇ 1000 ਵਾਟ ਦਾ, ਅਤੇ ਸਿਸਟਮ ਪੂਰਾ ਲੋਡ ਚੱਕਿਆ ਨੇ।
ਹਾਂਜੀ। ਹਾਂ, ਸਿਸਟਮ ਪੂਰਾ ਲੋਡ ਚੱਕਿਆ ਜੀ।
106% ਤੱਕ ਚਲਾ ਗਿਆ 1000 ਵਾਟ ਦੇ ਲੋਡ, ਯਾਨੀ ਕਿ 900 950 ਵਾਟ ਤੱਕ ਤਾਂ ਲੋਡ ਬੜੇ ਆਰਾਮ ਨਾਲ ਈਜ਼ੀਲੀ ਰਨ ਕਰ ਰਿਹਾ ਸੀਗਾ।
ਹਾਂਜੀ, ਬਿਲਕੁਲ।
1000 VA ਦੀ ਕਪੈਸਿਟੀ ਹੋਣ ਦੇ ਬਾਵਜੂਦ ਵੀ 1000 ਵਾਟ ਲੋਡ ਇਹ ਆਰਾਮ ਨਾਲ ਈਜ਼ੀਲੀ ਰਨ ਕਰ ਗਿਆ। ਮਤਲਬ ਇਹ ਪਰਫੋਰਮੈਂਸ ਹੈ ਇਸ ਪ੍ਰੋਡਕਟ ਦੀ ਵੀ ਬਹੁਤ ਹੀ ਵਧੀਆ ਐਫੀਸ਼ੀਐਂਸੀ ਹੈ, ਔਰ ਜੋ ਕੰਪਨੀ ਕਹਿੰਦੀ ਆ ਔਰ ਇਹ ਚੀਜ਼ਾਂ ਇਹ 'ਚ ਹੈਗੀਆਂ ਨੇ।
ਬਿਲਕੁਲ ਸੈਟਿਸਫਾਈ ਹੈ ਜੀ।
ਅਤੇ ਸੈਟਿਸਫਾਈਡ ਹੈ ਤੇ ਹੈਗਾ। ਅਸੀਂ ਖੁਦ ਇਸ ਚੀਜ਼ 'ਤੇ ਸੈਟਿਸਫਾਈਡ ਹਾਂ।
ਹਾਂਜੀ।
ਅਸੀਂ ਕਾਫੀ ਇਸ ਚੀਜ਼ ਨੂੰ ਪ੍ਰਮੋਟ ਕਰ ਰਹੇ ਹਾਂ, ਕਿਉਂਕਿ ਅਸੀਂ ਖੁਦ ਟੈਕਨੀਕਲ ਹੋਣ ਕਰਕੇ ਇਹ ਚੀਜ਼ਾਂ ਅਸੀਂ ਆਪ ਦੇਖਦੇ ਹਾਂ ਵੀ ਇਹ ਵਾਕਈ ਚੀਜ਼ਾਂ ਕੰਮ ਕਰਦੀਆਂ ਨੇ ਵੀ ਜੋ ਕੰਪਨੀ ਕਹਿੰਦੀ ਆ।
ਹਾਂਜੀ।
ਅਦਰਵਾਈਜ਼ ਹੋਰ ਬ੍ਰੈਂਡ ਬਹੁਤ ਨੇ ਜਿਹੜੇ ਆਪਣੇ ਦਾਅਵੇ ਪੇਸ਼ ਕਰਦੇ ਆ, ਪਰ ਜੋ ਕੁਆਲਿਟੀ ਔਰ ਜੋ ਪਰਫੋਰਮੈਂਸ ਇਸ ਪ੍ਰੋਡਕਟ ਦੀ ਆ, ਉਹ ਕਿਸੇ ਹੋਰ ਦੀ ਨਹੀਂ ਹੈ।
ਨਹੀਂ, ਬਿਲਕੁਲ ਸਹੀ ਗੱਲ ਹੈ।
ਠੀਕ ਹੈ ਜੀ। ਅਤੇ ਇਸ ਤੋਂ ਇਲਾਵਾ ਤੁਸੀਂ ਹੋਰ ਕਿਹੜਾ ਪ੍ਰੋਡਕਟ ਯੂਜ਼ ਕੀਤਾ ਪਹਿਲਾਂ?
ਇਸ ਤੋਂ ਪਹਿਲਾਂ UTL Gamma Plus ਕੀਤਾ ਸੀ।
ਅੱਛਾ ਜੀ।
ਇੱਕ livguard UPS।
Livguard.
ਹਾਂਜੀ।
ਕਿ ਉਹਨਾਂ ਦੀ ਪਰਫੋਰਮੈਂਸ ਇਹਦੇ ਬਰਾਬਰ ਸੀ ਜੋ ਆਪਾਂ ਚੈੱਕ ਕਰਵਾਈ ਹੈ?
ਨਹੀਂ, ਬਿਲਕੁਲ ਨਹੀਂ ਜੀ, ਉਹ ਇੰਨਾ ਲੋਡ ਨਹੀਂ ਚੱਕ ਪਾਉਂਦੇ ਸੀ।
ਨਹੀਂ। ਅੱਛਾ ਜੀ।
ਦਿੱਕਤ ਆਉਂਦੀ ਸੀ।
ਦਿੱਕਤ ਆਉਂਦੀ ਸੀ।
ਹਾਂਜੀ।
ਲੋਡ ਕਪੈਸਿਟੀ ਘੱਟ ਸੀ ਉਹਨਾਂ ਦੀ।
ਹਾਂਜੀ, ਲੋਡ ਕਪੈਸਿਟੀ ਵੀ ਘੱਟ ਸੀ, ਪਲੱਸ ਉਠਾ ਵੀ ਨਹੀਂ ਸਕਦੇ ਸੀ ਲੋਡ ਇੰਨਾ।
ਲੋਡ ਇੰਨਾ ਚੱਕਦੇ ਵੀ ਹੈ ਨਹੀਂ।
ਹਾਂਜੀ, ਜੋ EAPRO ਕੰਪਨੀ 'ਚ ਗੱਲਬਾਤ ਹੈ, ਉਹ ਉਹਨਾਂ ਕੰਪਨੀਆਂ 'ਚ ਨਹੀਂ ਹੈ।
ਉਹਨਾਂ 'ਚ ਨਹੀਂ ਹੈ।
ਹਾਂਜੀ।
ਠੀਕ ਆ ਵੀਰ ਜੀ, ਤੁਹਾਨੂੰ ਵੀ ਇਸ ਚੀਜ਼ ਦੇ ਵਿੱਚ ਅਗਰ EAPRO ਦਾ ਬ੍ਰਾਂਡ ਇਹਦੇ ਵਿੱਚ ਕੋਈ inverter battery ਤੁਹਾਨੂੰ ਕੋਈ ਚਾਹੀਦਾ ਹੋਵੇ ਤਾਂ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਸਾਡੀ ਵੀਡੀਓ ਚੰਗੀ ਲੱਗੇ ਤਾਂ ਲਾਈਕ ਕਰਿਓ, ਸ਼ੇਅਰ ਕਰਿਓ ਤੇ ਸਬਸਕ੍ਰਾਈਬ ਕਰਿਓ। ਧੰਨਵਾਦ ਜੀ।